ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਬਾਬਾ ਨਿਧਾਨ ਸਿੰਘ ਦੀ ਬਰਸੀ ਮਨਾਈ ਜਾਣੀ 4 ਤਰੀਕ ਨੂੰ। ਕੱਲ੍ਹ ਨੂੰ ਅਖੰਡ ਪਾਠ ਆਰੰਭ ਹੋਣਗੇ। ਅੱਜ ਤਿਆਰੀਆਂ ਹੋ ਰਹੀਆਂ, ਆਪ ਦਰਸ਼ਨ ਕਰ ਸਕਦੇ ਹੋ। ਇਹ ਸਾਹਮਣੇ ਪੰਡਾਲ ਲੱਗੇਗਾ, ਇੱਧਰ ਸਾਹਮਣੇ ਅਖੰਡ ਪਾਠ ਰੱਖੇ ਜਾਣਗੇ। ਇਹ ਬਹੁਤ ਵੱਡਾ ਪੰਡਾਲ ਲੱਗੇਗਾ। ਇੱਥੇ ਰਾਗੀ ਢਾਡੀ ਜੋ ਵੀ ਕੀਰਤਨੀ ਜਥੇ ਸਭ ਆਉਣਗੇ। ਜੋ ਵੀ ਜਿਨ੍ਹਾਂ ਨੇ ਜਿੰਨਾ ਵੀ ਮਤਲਬ ਕਿ ਕੀਰਤਨ ਕਰਨਾ, ਕੀਰਤਨ ਕਰਨਗੇ। ਜੋ ਵੀ ਰਾਗੀ ਢਾਡੀ ਸਿੰਘ ਆਉਣਗੇ, ਉਹ ਇਸ ਸਟੇਜ ਤੇ ਹੀ ਬਿਰਾਜਮਾਨ ਹੋਣਗੇ। ਆਪ ਦਰਸ਼ਨ ਕਰੋ ਜੀ, ਸੰਗਤਾਂ ਦੇ ਦਰਸ਼ਨ ਕਰੋ। ਦੁੱਧ ਦੇ ਲੰਗਰ ਚੱਲ ਰਹੇ ਹਨ, ਸੰਗਤਾਂ ਛਕ ਰਹੀਆਂ ਹਨ। ਆਪ ਦਰਸ਼ਨ ਕਰ ਸਕਦੇ ਹੋ। ਇੱਧਰ ਦੇਖੋ, ਇਹ ਲੰਗਰ ਚੱਲ ਰਹੇ ਹਨ, ਦੁੱਧ ਦੇ ਲੰਗਰ ਚੱਲ ਰਹੇ ਹਨ। ਆਪ ਦਰਸ਼ਨ ਕਰੋ ਜੀ, ਇਹ ਦੁੱਧ ਦੇ ਲੰਗਰ ਚੱਲ ਰਹੇ ਹਨ। ਆਪ ਦਰਸ਼ਨ ਕਰੋ। ਇੱਧਰ ਭਾਂਡਿਆਂ ਦੀ ਸੇਵਾ ਹੋ ਰਹੀ ਹੈ, ਬੀਬੀਆਂ ਭਾਂਡਿਆਂ ਦੀਆਂ ਸੇਵਾ ਕਰ ਰਹੀਆਂ ਹਨ। ਆਪ ਦਰਸ਼ਨ ਕਰੋ ਜੀ, ਸਾਧ ਸੰਗਤ ਜੀ, ਦਰਸ਼ਨ ਕਰੋ। ਪੂਰੀ ਦੀਪਮਾਲਾ ਹੋ ਚੁੱਕੀ ਹੈ, ਆਪ ਦੇਖ ਸਕਦੇ ਹੋ। ਕੱਲ੍ਹ ਨੂੰ ਅਖੰਡ ਪਾਠ ਆਰੰਭ ਹੋਣਗੇ। ਅੱਜ ਤਿਆਰੀਆਂ ਹੋ ਚੁੱਕੀਆਂ ਹਨ, ਆਪ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਿਰ ਹੋਰ ਵੀ ਵੀਡੀਓ ਆਪਾਂ ਭੇਜਾਂਗੇ, ਜਦੋਂ ਜਿਵੇਂ ਜਿਵੇਂ ਰਾਗੀ ਢਾਡੀ ਲੱਗਣਗੇ, ਉਸੇ ਤਰ੍ਹਾਂ ਭੇਜਿਆ ਕਰਾਂਗੇ ਤੁਹਾਨੂੰ ਵੀਡੀਓ। ਆਪ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਜੋ ਵੀ ਕਿਸੇ ਨੇ ਸੇਵਾ ਕਰਨੀ ਹੋਵੇ, ਸੇਵਾ ਵੀ ਕਰ ਸਕਦਾ। ਆਪ ਕਿਰਪਾ ਕਰਕੇ ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਵੱਧ ਤੋਂ ਵੱਧ ਦੇਖਿਆ ਕਰੋ, ਤਾਂ ਕਿ ਆਪ ਜੀ ਨੂੰ ਪਤਾ ਲੱਗੇ ਗੁਰੂ ਧਾਮਾਂ ਦੀ ਯਾਤਰਾ ਘਰ ਬੈਠਿਆਂ ਹੀ ਦਰਸ਼ਨ ਹੋ ਜਾਂਦੇ ਹਨ। ਬਹੁਤ ਵਡਭਾਗੇ ਹੋ ਆਪ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।